ਇਹ ਹੈ ਜੀ 14ਵੀਂ ਪੌੜੀ ਦੀ 6ਵੀਂ ਪੰਕਤੀ, ਜੇ ਕੋ ਮੰਨਿ ਜਾਣੈ ਮਨਿ ਕੋਇ। ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੇ ਕੋ ਮੰਨਿ ਜਾਣੈ ਮਨਿ ਕੋਇ। ਇੱਥੇ ਜਿਹੜਾ ਮਨ ਹੈ ਨਾ, ਇਹ 'ਤੇ ਥੋੜ੍ਹਾ ਜ਼ੋਰ ਦੇ ਦੇਣਾ ਜੀ, ਕਿਉਂਕਿ ਇਹ ਮੰਨਣਾ ਹੈ। ਇਸ ਦਾ ਮਨ ਦਾ ਅਰਥ ਹੈ ਮੰਨਣਾ। ਨੰਨੇ ਨੂੰ ਸਿਹਾਰੀ ਹੈ, ਭਾਵ ਆਪਣੀ ਸੁਰਤ ਦੇ ਵਿੱਚ, ਆਪਣੇ ਮਨ ਦੇ ਵਿੱਚ, ਜਿਹੜਾ ਮਨ ਆਇਆ ਨਾ ਇਸ ਦੇ ਵਿੱਚ, ਸੁਰਤ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਦੀ ਰਜ਼ਾ ਨੂੰ, ਉਸ ਦੇ ਹੁਕਮ ਨੂੰ ਮੰਨ ਕੇ ਚੱਲਣਾ ਹੈ ਜੀ। ਜੇ ਕੋਈ ਮਨੁੱਖ ਮੰਨ ਲਵੇ, ਜਾਣ ਲਵੇ, ਸਮਝ ਲਵੇ ਆਪਣੇ ਮਨ ਦੇ ਅੰਦਰ, ਆਪਣੀ ਸੁਰਤ ਦੇ ਅੰਦਰ, ਠੀਕ ਹੈ ਜੀ। ਅਰਥ ਫੇਰ ਉਹੀ ਆ ਜਾਂਦੇ ਨੇ। ਇਹ ਉਸ ਵੇਲੇ ਹੀ ਸਮਝ ਆਊਗੀ ਜਦੋਂ ਅਸੀਂ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਕੇ ਆਪਣੇ ਅੰਦਰ ਉਸ ਦੀ ਲਗਨ ਨੂੰ ਲਾ ਕੇ ਦੇਖ ਲਈਏ, ਆਪਣੇ ਮਨ ਅੰਦਰ, ਆਪਣੀ ਸੁਰਤ ਅੰਦਰ, ਭਾਵ ਉਸ ਦੇ ਨਾਲ ਪ੍ਰੇਮ ਪਿਆਰ ਪਾ ਕੇ ਦੇਖ ਲਈਏ, ਠੀਕ ਹੈ ਜੀ। ਜਿਹੜਾ ਪ੍ਰਭੂ ਪਰਮਾਤਮਾ ਹੈ ਉਹ ਸਾਡੇ ਅੰਦਰ ਹੀ ਪ੍ਰਗਟ ਹੋਣਾ ਹੈ ਜੀ, ਹੈ ਸਾਡੇ ਅੰਦਰ ਹੀ, ਪਰ ਉਹ ਕੂੜ ਦੀ ਕੰਧ ਨੇ ਰੋਕਿਆ ਹੋਇਆ ਹੈ ਜੀ। ਝਾਤ ਮਾਰ ਕੇ ਦੇਖਦੇ ਹਾਂ, ਪਰਮਾਤਮਾ ਬਾਹਰ ਨਹੀਂ, ਅੰਦਰ ਹੀ ਹੈ ਜੀ। ਇਹ ਤੀਸਰੀ ਵਾਰ ਜਿਹੜਾ ਇਹ ਸ਼ਬਦ ਆਇਆ ਜੀ ਇੱਥੇ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮੰਨਿ ਜਾਣੈ ਮਨਿ ਕੋਇ। ਬੜਾ ਆਖਰਲੀਆਂ ਪੰਕਤੀਆਂ ਨੇ ਤੇ ਖਾਸ ਭਾਵ ਵੀ ਇਸ ਵਿੱਚ ਹੀ ਹੈ ਕਿ ਪਰਮਾਤਮਾ ਨੂੰ ਸਮਝ ਕੇ, ਉਸ ਦੀ ਰਜ਼ਾ ਨੂੰ ਮੰਨ ਕੇ ਆਪਣੇ ਦਿਮਾਗ ਸੁਰਤ ਵਿੱਚ ਢਾਲ ਲੈ, ਫਿਰ ਹੀ ਜਿਹੜੇ ਪ੍ਰਭੂ ਪਰਮਾਤਮਾ ਦੇ ਗੁਣ ਆ ਉਹ ਤੇਰੇ ਅੰਦਰ ਪ੍ਰਗਟ ਹੋ ਜਾਣਗੇ, ਪੈਦਾ ਹੋ ਜਾਣਗੇ ਜੀ। ਆਓ ਦੇਖਦੇ ਹਾਂ ਅਗਲੀ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਹਨ ਜੀ।